ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਠੰਡ ਦੇ ਦਿਨ ਚੱਲ ਰਹੇ ਆ, ਬਹੁਤ ਜ਼ਿਆਦਾ ਠੰਡ ਆ ਭਾਈ, ਬਚ ਕੇ ਰਹੋ। ਅੱਜ ਸਾਲ ਦਾ ਲਾਸਟ ਦਿਨ, ਹੁਣ ਆਪਾਂ ਇਸ ਬਲੌਗ ਤੋਂ ਬਾਅਦ ਅਗਲੇ ਸਾਲ ਮਿਲਾਂਗੇ, ਠੀਕ ਹੈ ਜੀ। ਸੋ ਸਭ ਨੂੰ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਜੀ ਕਰੇ ਪੂਰੀਆਂ। ਤੇ ਆਏ ਹੋਏ ਸੀ ਮਾਲਾ, ਤੁਹਾਨੂੰ ਪਤਾ ਹੀ ਹੈ ਸਾਰੇ ਜਾਣਿਆਂ ਨੂੰ। ਤੇ ਕੀ ਗੱਲ ਕਹਿਣ ਲੱਗੀ ਸੀ ਮੈਂ, ਚੱਲੇ ਆਂ ਜੀ ਰੋਪੜ ਨੂੰ। ਕੁਛ ਮਾਸੀ ਨੇ ਵੀ ਸਮਾਨ ਲੈਣਾ ਹੈ, ਕੁਛ ਮੈਂ ਵੀ ਸਮਾਨ ਲੈਣਾ ਹੈ, ਤੇ ਇਸ ਕਰਕੇ ਨੇੜੇ ਦਾ ਆਹੀ ਫਾਇਦਾ। ਤੇ ਮੇਰੇ ਅੱਗੇ ਉੱਧਰਲਾ ਪਰਿਵਾਰ ਵੀ ਬਹੁਤ ਵਧੀਆ ਨੇ, ਇਸ ਕਰਕੇ ਮੈਂ ਇੱਧਰ ਵੀ ਛੇਤੀ ਗੇੜਾ ਮਾਰ ਜਾਂਦੀ ਹਾਂ। ਬੇਸ਼ੱਕ ਦਿਨ ਦਿਨ ਆਵਾਂ, ਲੇਕਿਨ ਉਹਨਾਂ ਨੂੰ ਵੀ ਪਤਾ ਵੀ ਇੱਧਰ ਵੀ ਲੋੜ ਰਹਿੰਦੀ ਆ, ਉੱਧਰ ਵੀ ਲੋੜ ਰਹਿੰਦੀ ਆ, ਕਿਉਂਕਿ ਮੈਨੂੰ ਮੁੰਡਿਆਂ ਵਾਂਗ ਪਾਲਿਆ, ਉੱਧਰ ਵੀ ਮੈਨੂੰ ਮੁੰਡਾ ਹੀ ਸਮਝਦੇ ਆ, ਨੂੰਹ ਨਹੀਂ ਸਮਝਦੇ ਹੈਗੇ। ਤਾਂ ਹੀ ਤੁਹਾਡੇ ਸਾਹਮਣੇ ਮੈਂ ਹਰ ਬਲੌਗ ਦੇ ਵਿੱਚ ਖੁੱਲ੍ਹ ਕੇ ਬੋਲਦੀ ਹਾਂ। ਤੇ ਦੂਸਰੀ ਗੱਲ ਇੱਦਾਂ, ਘਰ ਦਾ ਸਾਰਾ ਕੰਮ ਕਰ ਕਰਕੇ ਬਲੌਗ ਬਣਾਈਦਾ ਹੁੰਦਾ ਜੀ, ਇਹ ਨਹੀਂ ਹੈਗਾ ਵੀ ਕੰਮ ਨਹੀਂ ਕਰਦੇ ਹੈਗੇ। ਤੇ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਚੱਲਦੇ ਹਾਂ ਜੀ ਰੋਪੜ ਨੂੰ। ਮਾਸੀ ਅੰਦਰ ਬੈਠੀ ਆ, ਦੱਸ ਕੀ ਕਰੀਏ। ਫਟਾਫਟ ਹੁਣ ਅਸੀਂ ਰੋਪੜ ਨੂੰ ਜਾਂਦੇ ਹਾਂ, ਤੇ ਤੁਸੀਂ ਵੀ ਜੇ ਕੁਛ ਲੈਣਾ ਦੱਸ ਦਿਓ, ਤੁਹਾਡੇ ਲਈ ਵੀ ਲੈ ਕੇ ਆਉਂਦੇ ਹਾਂ ਅੱਗੇ ਜੀ। ਫਿਰ
ਫਿਰ ਮੇਰੇ ਤੋਂ ਫੇਰ ਹੀ ਕਰਾ ਲਈ, ਦਸ ਮਿੰਟ ਤੱਕ ਮੰਦਰ ਬੈਠੇ ਬੈਠੇ ਜਦੇ ਕਰਾ ਲੂੰਗਾ।
ਫਿਰ ਹੁਣ ਕਰ ਦਿਓ ਤੁਸੀਂ, ਹੁਣ ਫਿਰ ਅਸੀਂ ਕਿਤੇ ਹੋਰ ਜਾਣਾ, ਘਰ ਨੂੰ ਜਾਣਾ, ਹਨੇਰਾ ਵੀ ਹੁੰਦਾ।
ਤੇ ਨਾਪ ਤਾਂ ਦੇ।
ਨਾਪ ਲੈ ਲਾ।
ਪਾਓ ਮਾਸੀ, ਦੇਖੀ ਪਾ ਕੇ ਖੁੱਲੀ ਆ,
ਮੈਨੂੰ ਪਤਾ ਕਿਹੜਾ ਪਾਉਣਾ ਤੇ ਨਾਲੇ ਨਾ ਮੈਨੂੰ ਉਹ ਦਿਖਾਇਓ ਜਿਵੇਂ ਆਪਾਂ ਕੁਛ ਪਾਉਣਾ ਹੁੰਦਾ, ਢੋਲਕੀ ਜੀ ਹੁੰਦੀ ਨਹੀਂ ਹੈ।
ਕਿਹੜੇ ਚ ਪਾਉਣਾ? ਦੇਖੋ।
ਦੇਖਿਓ ਖੋਲ ਕੇ ਪੈ ਗਈ ਆ, ਟਾਇਟ ਆ ਇੱਥੇ ਤੇ ਨਿਕਲਦੀ। ਤੇ ਯਾਰ ਕੋਲ ਆਉਣ ਦਾ ਮੇਨ ਰੀਜ਼ਨ ਇਹ ਸੀ ਵੀ ਇਹ ਰਿੰਗ ਥੋੜ੍ਹੀ ਜਿਹੀ ਮੇਰੇ ਛੋਟੀ, ਤੇ ਹੁਣ ਇਹਦਾ ਸਾਈਜ਼ ਕਰਵਾ ਕੇ। ਭਾਜੀ ਜਾਨੂੰ ਅਸੀਂ ਹੋਰ ਕੰਮ ਨਿਬੇੜੇ ਆਈਏ, ਛੇਤੀ ਕਰਕੇ ਦੇ ਦਿਓ, ਠੀਕ ਆ ਇਹਨੂੰ।
ਮੈਂ ਮੋਲ ਕਾਰੀਗਰ ਰੋਟੀ ਖਾਣ ਗਿਆ, ਆਉਣ ਵਾਲਾ ਹੀ ਹੁਣੇ ਕਰਾ।
ਓਕੇ ਜੀ, ਓਕੇ।
ਆਜੋ।
ਘਰ ਨੂੰ ਪਾਉਣ ਲਈ ਜੀ ਇਕੱਲਾ ਕੁੜਤਾ ਆਹੀ ਮਾੜਾ ਨਹੀਂ, ਮੇਰੇ ਸਾਈਜ਼ ਆਜੂ ਮਾਸੀ ਇਹ।
ਹੂੰ, ਚਾਚੇ ਵੱਲ ਹੁੰਦਾ।
ਉਹ ਸਟ੍ਰੈਚੇਬਲ ਉਹ ਨਾ ਹੋਵੇ ਢਿੱਡ ਜੇ ਦਿਖੀ ਜਾਵੇ।
ਫੇਰ ਉਹਨੂੰ ਕਹਿ ਹੋਰ ਦੇ ਦੇ ਤੂੰ।
ਆਹ ਕਲਰ ਤਾਂ ਰਹਿਣ ਦੇ, ਇਹ ਠੀਕ ਲੱਗਦਾ ਕੁਛ ਮੈਨੂੰ, ਹੋਰ ਦਿਖਾਈ।
ਰੈੱਡ ਚ ਨਹੀਂ,
ਨਾ ਲੈ ਲਾ ਯੈਲੋ ਕਲਰ।
ਆ ਵੀ ਠੀਕ ਆ ਕੁਛ।
ਇੱਧਰ ਸੀ। ਇਹਦਾ ਕੀ ਪ੍ਰਾਈਸ ਆ?
ਇਹ ਮੈਨੂੰ ਉੱਚਾ ਜਿਹਾ ਲੱਗੀ ਜਾ ਰਿਹਾ।
ਹਾਂ, ਕੁਛ ਖਾਸ ਨਹੀਂ। ਚਲ ਗਾਹਾਂ ਦੇ।
ਉਹੀ ਆ, ਦੇਖਦੇ ਨੇ ਕਿਆ ਰੇਂਜ ਇਹਨਾਂ ਦੀ ਹੈ, ਕਿਆ ਰੇਂਜ ਆ? ਹੈਂ,
ਸਾਢੇ ਤਿੰਨ ਸੌ। ਨਹੀਂ,
ਬਣੀ ਨਹੀਂ ਗੱਲ, ਸੌਰੀ, ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ। ਪਹੁੰਚ ਗਏ ਜੀ ਬਾਜ਼ਾਰ ਦੇ ਵਿੱਚ ਤੇ ਹੁਣ ਦੇਖਦੇ ਆ ਕਿਆ ਕੁਝ ਲਈਏ, ਕਿਆ ਕੁਝ ਨਾ ਲਈਏ। ਦਿਲ ਤਾਂ ਸਾਰਾ ਕੁਝ ਹੀ ਲੈਣ ਨੂੰ ਕਰਦਾ ਹੈ ਜੀ। ਮਾਸੀ, ਲੰਬੀਆਂ ਟੋਪੀਆਂ ਲੈਣੀਆਂ ਮੈਂ,
ਦੁਕਾਨ ਤੇ ਲੈ ਲਈ।
ਦੇਖ ਲਓ।
ਚੱਲ ਟੋਪੀਆਂ ਸੋਹਣੀ ਸੋਹਣੀ ਟੋਪੀਆਂ।
ਇੱਧਰ ਹੀ ਤੇ ਉਹ। ਵੀਰੇ, ਸਤਿ ਸ਼੍ਰੀ ਅਕਾਲ, ਠੀਕ ਹੋ?
जी
ਅੱਛਾ, ਅਸੀਂ ਆਏ ਹਾਂ ਤੁਹਾਡੀ ਦੁਕਾਨ ਤੇ ਪਹਿਲਾਂ ਆਏ ਆ।
जी पहले
ਹਾਂ, ਹੋਰ ਸੁਣਾਓ, ਠੀਕ ਠਾਕ ਆ ਤੁਸੀਂ?
जी
ਮੈਂ ਮਾਸੀ ਨੂੰ ਆਪਣੀ ਨੂੰ ਕਹਿੰਦੀ ਹੁੰਦੀ ਸੀ, ਮੈਂ ਕਿਹਾ ਇੱਥੇ ਇੱਕ ਵੀਰੇ ਦੀ ਦੁਕਾਨ ਆ ਵੀ ਵਧੀਆ ਡੀਲ ਕਰਦੇ ਆ ਉਹ।
जी पहले अपने भाई बैठे थे यहाँ पे।
ਹਾਂ, ਠੀਕ ਆ, ਹੋਰ ਸੁਣਾਓ? ਗੁੱਡ, ਠੀਕ ਹੈ।
जी
ਮਾਸੀ, ਕਿਆ ਦੇਖਣਾ?
ਟੋਪੀਆਂ ਦੇਖਣੀਆਂ।
ਜਿਹੜਾ ਕੁਛ ਮਰਜ਼ੀ ਲੈ ਲਓ, ਬਹੁਤ ਵਧੀਆ ਰੇਟ ਤੇ ਮਿਲਦਾ ਉਰੇ ਸਾਰਾ ਕੁਛ। ਹੂੰ
ਟੋਪੀਆਂ ਦਿਖਾਇਓ।
कोटियाँ एक जैकेट है,
ਟੋਪੀਆਂ,
ਟੋਪੀਆਂ ਹੈਗੀਆਂ?
टोपी नहीं टोपी नहीं, जैकेट्स वगैरह मिल जाएंगे
ਟੋਪੀ ਹੈ ਨਹੀਂ ਨਾ ਕੋਲ। ਜੈਕਟਾਂ ਵਗੈਰਾ ਮਿਲ ਜੂਗੀਆਂ।
और भी काफ़ी वैरायटी आई हुई है लॉन्ग
ਕੁਛ ਮੈਨੂੰ ਮੋਟਾ ਸੂਟ ਵਗੈਰਾ ਕੁਛ।
ਕੁੜਤੇ,
कुर्ते तो अभी सब इसमें आएंगे सब कॉटन वगैरह में ही लेने गए हुए थे माल कल आ जाएगा, इसलिए
ਅੱਛਾ। ਹੂੰ ਅੱਛਾ, ਵੀ ਹੁਣ ਤੂੰ ਕਹਿੰਦਾ ਵੀ ਕੁਛ ਵੀ ਨਹੀਂ ਹੈਗਾ ਸਾਡੇ ਲਾਇਕ।
अगर लो तो जैकेट में मिल जाएंगे, टॉप लॉन्ग में, शॉर्ट में।
ਟੌਪ ਸੋਹਣੇ ਲੱਗਦੇ।
ਟੌਪ ਟੂਪ ਦਿਖਾਇਓ, ਇੱਕ ਅੱਧਾ ਖੋਲ ਕੇ ਦਿਖਾਇਓ ਮਾੜਾ ਜਿਹਾ। ਹੂੰ
देखो इस तरह में आएगा,
ਨਾ ਸਕੂਟਰੀ ਚਲਾ ਕੇ ਮੈਂ ਹੀ ਆ, ਮੈਨੂੰ ਲੱਗਦੀ ਨਹੀਂ।
ਚਲੇ ਮੈਂ ਬਿਮਾਰ।
ਹਾਏ ਹਾਏ,
देखो इस तरह में कुछ ये भालू स्टफ में आएंगे, इसमें कलर मिल जाएंगे।
ਆ ਕੀ ਚੀਜ਼ ਆ? ਹਾਂ, ਆ ਕੇ ਅਜੇ ਤੇ ਪਰ ਹੱਥ ਰੱਖਿਆ ਵਾ ਤਾਂ।
ये कोट आएगा
ਇਹਦਾ ਕਿਆ ਪ੍ਰਾਈਸ ਆ?
साढ़े छः सौ,
ਠੀਕ ਆ।
इसमें कलर मिल जाएंगे, डिज़ाइन मिल जाएंगे इसमें।
ਇੱਕ ਆ ਰੈੱਡ ਕਲਰ ਵਾਲਾ ਪਿਆ ਜਿਹੜਾ।
ये वाला हुड में आएगा, ये देखो,
ਇਹ ਕਿਆ ਚੀਜ਼ ਹੈ ਮਤਲਬ? ਅੱਛਾ, ਛੋਟ ਚ ਆ ਗਿਆ ਇਹ।
देखिए शॉर्ट में आता है।
ਲੌਂਗ ਚ ਹੈਗਾ ਕੋਟ ਟਾਈਪ ਇਦਾਂ ਦੀ ਗੱਲ ਕੁਛ ਰੈੱਡ ਕਲਰ ਤੋਂ ਇਲਾਵਾ?
ब्लैक में देख लो, इसमें और ज़्यादा लॉन्ग होंगे, और ज़्यादा लॉन्ग में दिखा दूंगा। इसमें कलर मिल जाएंगे आपको, इसमें आएगा ये डिज़ाइन में कलर आएगा,
ਹਾਂ, ਨਹੀਂ, ਚਲੋ ਫਿਰ ਮੰਗਾ ਲਾ ਫਿਰ।
आएगा माल अभी एक दो तारीख को आ जाएगा।
ਅਸੀਂ ਦੇਖ ਹੁਣ ਵੀ ਤੇਰੇ ਕੋ ਹੋਪ ਚ ਆਏ, ਹੁਣ ਤੈਨੂੰ ਪਤਾ ਲੱਗ ਗਿਆ ਵੀ ਅਸੀਂ ਫੇਰ ਆਉਣਾ, ਮੰਗਵਾ ਕੇ ਰੱਖ, ਠੀਕ ਆ ਸਮਾਨ।
कोई नहीं।
ਚੱਲ thank you ਵੀਰੇ। ਚਲੋ ਅੱਗੇ ਨੂੰ ਵਧਦੇ ਹੋਏ। ਬਹੁਤ ਹੀ ਸੋਹਣੀਆਂ ਪੰਜਾਬੀ ਜੁੱਤੀਆਂ।
ਹਾਂ
ਰਸ਼। ਚਲੋ ਜੀ, ਚਲੋ, ਚਲੋ ਜੀ, ਚਲੋ
ਹਾਂ, ਮਾਰਨਿੰਗ।
ਅੱਗੇ ਵੱਧਦੇ ਹੋਏ।
ਕੋਈ ਨਾ, ਹੋ ਜਾਣਾ।
ਹੂੰ ਚਲੋ ਜੀ, ਚਲੋ ਅੱਗੇ ਨੂੰ। ਛੋਟੂ ਤੋਪੂ ਮਾਸਟਰ ਪਿਆ। ਰਾਤ ਜੀ ਤੁਹਾਨੂੰ ਸਾਰੇ ਉਹਦੀ ਸੈਰ। ਚਲੋ ਫਿਰ ਵੜ ਜਾਓ। ਚੇਂਜ ਨਹੀਂ ਕਰਾਉਣਾ?
ਲੈਣਾ ਕੋਈ ਨਾ, ਰਹਿਣ ਦੋ। ਅੱਜ ਕੁਝ ਨਹੀਂ ਲੈਣਾ।
ਨਹੀਂ, ਆ ਹੈਂਗਰ ਇਹਨਾਂ ਤੇ ਲੱਤੇ ਤੇ।
ਅੱਛਾ,
ਹਾਂ, ਹਨੇ ਰੁਕ ਜਾਓ, ਅੰਨੇ ਰਸ਼ ਉਧਰ। ਹਾਂ, ਲੈ ਲਓ।
ਲੀਸਾ ਪਾਉ
ਵਰਧਮਾਨ ਕਰਿਆਨਾ ਸਟੋਰ, ਬਹੁਤ ਹੀ ਪੁਰਾਣੀ ਦੁਕਾਨ। ਇਹ ਦੁਕਾਨ ਤੋਂ ਅਸੀਂ ਲੀਸਾ ਬੋਲ ਲੈਂਦੇ ਹੁੰਦੇ ਆ ਜੀ।
ਹਾਂਜੀ।
ਠੀਕ ਹੈ ਮਾਸੀ, ਅਚਾਰ ਦਾ ਸਮਾਨ ਵੀ ਲੈਣਾ।
ਮੈਂ ਕਹਿੰਦੀ ਬਿੱਲੂ ਦੀ ਦੁਕਾਨ ਤੇ ਜਾਣਾ।
ਹਾਂ ਚੱਲ ਬਿੱਲੂ ਦੀ ਦੁਕਾਨ ਤੇ ਯਾਦ ਰੱਖਿਓ, ਫਿਰ ਜਾਂਦੇ ਜਾਂਦੇ ਜਾਂ ਤਾਂ ਲੈ ਲਾਂਗੇ।
ਲੇਤੇ ਕੱਕਾ।
ਬਾਜ਼ਾਰ ਤੋਂ ਆਉਣ ਤੋਂ ਬਾਅਦ ਫਿਰ ਮੈਂ ਚਾਚੂ ਦੇ ਨਾਲ ਗਈ ਉਹਨਾਂ ਨੂੰ ਦਵਾਈ ਦਵਾਉਣ। ਹੁਣ ਜਾ ਰਹੇ ਹਾਂ ਜੀ ਰੋਪੜ ਨੂੰ ਫਿਰ ਤੋਂ।
ਲੋ ਜੀ, ਪਹੁੰਚ ਗਏ ਅਸੀਂ ਰੋਪੜ, ਪਾਰਕਿੰਗ ਲਗਾਤੀ ਅਸੀਂ। ਠੀਕ ਹੈ, ਸੋਹਣਾ ਜਿਹਾ ਸਰਦਾਰ ਗੱਡੀ ਦੇ ਵਿੱਚ ਬੈਠਾ। ਚੱਲਦੇ ਹਾਂ ਜੀ ਹੁਣ ਅੰਦਰ, ਮਿਲਦੇ ਹਾਂ ਡਾਕਟਰ ਨੂੰ, ਕਿਆ ਕਹਿੰਦੇ ਆ। ਚੱਕਰ ਆਉਂਦਾ ਜਿਹੜਾ ਵੀ ਹੈਗਾ ਏ, ਚੱਕਰ ਬਹੁਤ ਆਉਂਦੇ ਚਾਚੇ ਨੂੰ। ਐਂਟਰੀ ਅਸੀਂ ਇਸ ਸਾਈਡ ਖੜਾਤੀ ਗੱਡੀ ਪਿੱਛੇ, ਤੇ ਲੰਗਰ ਵਗੈਰਾ ਲੱਗਦੇ ਹੁੰਦੇ ਆ। ਠੀਕ ਆ, ਠੰਡ ਬਹੁਤ ਜ਼ਿਆਦਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਚੀ ਕਟਾ ਲਈ ਜੀ ਅਸੀਂ, ਹੁਣ ਅੱਗੇ ਨੂੰ ਜਾ ਰਹੇ ਹਾਂ। ਸਾਹਮਣੇ ਐਮਰਜੈਂਸੀ, ਬਹੁਤ ਜ਼ਿਆਦਾ ਠੰਡ, ਕਿਆ ਕਰੀਏ, ਵਾਹਿਗੁਰੂ ਠੀਕ ਕਰ ਦੇ। ਛਾਤੀ ਦੇ ਰੋਗ ਤੇ ਟੀਵੀ ਕਲੀਨਿਕ। ਚੱਲਦੇ ਹਾਂ ਜੀ ਅੰਦਰ। ਬੱਚਾ ਬੱਚਾ ਨੋ ਪਾਰਕਿੰਗ। ਤੋਂ ਬਾਅਦ ਅਚਨਚੇਤ ਜੀ ਸਾਨੂੰ ਪੋਸਟ ਆਫਿਸ ਵੱਲ ਨੂੰ ਆਉਣਾ ਪਿਆ, ਉਹ ਇਸ ਕਰਕੇ ਕਿਉਂਕਿ ਬੜੇ ਭਾਜੀ ਦੀ ਅੱਜ ਅਪਾਇੰਟਮੈਂਟ ਆ ਪਾਸਪੋਰਟ ਦੀ, ਇਸ ਕਰਕੇ ਹੁਣ ਉਹ ਆਏ ਆਉਣਾ ਉਹਨਾਂ ਨੇ, ਤੇ ਅਸੀਂ ਕਿਹਾ ਇੱਕ ਵਾਰੀ ਪਹਿਲਾਂ ਜਾ ਕੇ ਦੇਖ ਲਈਏ ਮਾੜਾ ਜਿਹਾ ਕਿੰਨਵਾਂ ਨੰਬਰ ਚੱਲਦਾ, ਕਿਆ ਕੁਝ ਚੱਲ ਰਿਹਾ। ਥੋੜੇ ਜਿਹਾ ਲੇਟ ਹੋ ਗਏ ਕਿਉਂਕਿ ਹੁਣ ਸੂਰਜ ਕੁਮਾਰ ਤਾਂ ਹੈ ਨਹੀਂ ਸੀਗਾ, ਇਸ ਕਰਕੇ ਕੰਮ ਕਾਰ ਕਰਕੇ। ਤੇ ਹੁਣ ਅਸੀਂ ਪੋਸਟ ਆਫਿਸ ਪਹੁੰਚ ਗਏ, ਦੇਖਦੇ ਹਾਂ ਹੁਣ ਦਵਾਈ ਲੈ ਲਈ ਜੀ, ਦਵਾਈ ਬਾਰੇ ਘਰ ਜਾ ਕੇ ਦੱਸਾਂਗੇ ਵੀ ਕਿਆ ਕੁਝ ਹੋਇਆ ਦਵਾਈ ਦਾ। ਠੀਕ ਆ, ਪੋਸਟ ਆਫਿਸ ਹੋ ਗਿਆ ਜੀ ਭਾਜੀ ਦਾ ਕੰਮ ਉੱਧਰ, ਤੇ ਉਹ ਨਿਕਲ ਗਏ ਕਰਾ ਕੇ। ਹੁਣ ਅਸੀਂ ਮੰਡੀ ਚ ਆਏ ਆ, ਮੰਡੀ ਚ ਥੋੜਾ ਜਿਹਾ ਲੈ ਲਈਏ ਜੀ ਸਮਾਨ, ਸਬਜ਼ੀਆਂ ਵਗੈਰਾ।
ਨਹੀਂ ਨਹੀਂ, ਪੈਸੇ ਜ਼ਿਆਦਾ ਕਰਕੇ ਨਹੀਂ ਘੱਟ।
ਚਲੋ ਜੀ ਚਲੋ, ਚੱਲਦੇ ਅੰਦਰ, ਅੱਗੇ ਦੀ ਅੱਗੇ ਵੱਧਦੇ ਆ। ਸ਼ਕਰਕੰਦੀ, ਮੂੰਗਫਲੀ ਠੰਡ ਦੇ ਵਿੱਚ, ਆਲੂ, ਅਦਰਕ, ਲਸਣ, ਰੰਗ ਬਰੰਗੀਆਂ ਮਿਰਚਾਂ, ਟਮਾਟਰ। ਕਿਤੇ ਲੈਣਾ?
ਜਿਸੇ ਮਰਜ਼ੀ ਦੇ ਦਾਂ।
ਚਲੋ ਚਲੋ, ਤੁਸੀਂ ਬੜੋ, ਕਿੱਥੇ ਜਾਂਦੇ ਆ?
ਉਹ ਉੱਥੇ ਹੀ ਲੈਂਦੇ ਆ।
ਚਲੋ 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 ਚਲੋ। ਆਲੂ ਮੰਗਾਏ ਆ, ਗਾਜਰਾਂ ਮੰਗਾਈਆਂ, ਗੋਭੀ ਮੰਗਾਈ ਆ, ਆਦਾ ਮੰਗਾਇਆ, ਮਿਰਚਾਂ ਮੰਗਾਈਆਂ।
ਮਿਰਚ ਕਿਵੇਂ ਆ?
अस्सी रुपए किलो साहब,
ਉਹ ਸੱਠ ਰੁਪਏ ਨੂੰ ਹਾਕਾ ਮਾਰਦਾ, ਸੱਠ ਰੁਪਏ ਕਿਲੋ ਉੱਥੇ ਨੂੰ, ਤੂੰ ਕਹਿੰਦਾ ਅੱਸੀ ਰੁਪਏ।
साठ रुपए ला देंगे।
ਕਮਾਲ ਕਰਦਾ, ਪੰਜਾਹ ਤਾਂ ਕਿਆ ਦੇਣੀ ਆ।
ਚਾਲੀ ਮਿਰਚ ਕੌੜੀ ਵਾਲੀ ਹੈ, ਵਧੀਆ
ਉਹ ਮਿਰਚ ਤਾਂ ਕੌੜੀ ਹੁੰਦੀ, ਮਿੱਠੀ ਮਿਰਚ ਕਿਹੜੀ ਆ ਮੈਨੂੰ ਇਹ ਦੱਸ ਪਹਿਲਾਂ।
ਤੇ ਮੋਟੀ ਮਿਰਚ।
ਉਹ
ਚਲੋ ਵੀਹ ਰੁਪਏ ਪਾਈ, ਵੀਹ ਰੁਪਏ ਪਾਈ ਚੱਲ ਰਹੀ ਹੈ ਮਿਰਚ, ਬਹੁਤ ਵਧੀਆ ਹੈ।
ਪਾ ਦੇ, ਕਿਲੋ ਪਾ ਦੇ।
ਚਾਲੀ ਰੁਪਏ ਕਿਲੋ ਚਾਲੀ। ਦੇਸੀ ਟਮਾਟਰ ਹੈ, ਦੇਸੀ
ਰੇਟ ਸਹੀ ਸਹੀ ਰੱਖਿਆ ਕਰੋ ਤੁਸੀਂ। ਜੇ ਉੱਥੇ ਹਾਕ ਨਾ ਪਾਤੀ ਤਾਂ ਉਹਦਾ ਲਾਤਾ ਤਾਂ ਅੱਸੀ ਰੁਪਏ ਨੂੰ।
ਮਾਲ ਮਾਲ ਅਸੀਂ ਲੈ ਕੇ ਆਂਦੇ ਵਧੀਆ ਦੇਖ ਕੇ।
ਉਹ ਵੀ ਤਾਂ ਵਧੀਆ ਹੀ ਆ, ਉਹਨੂੰ ਵੀ ਤਾਂ ਵੇਚੇ ਦੇਣਾ, ਇਹ ਵੀ ਵਿਕੇ ਦੇਣਾ।
ਵੇਚ ਤਾਂ ਦੇਣਾ, ਪਰ ਉਹਦਾ ਮਾਲ ਉਹ ਲੈ ਕੇ ਆਂਦੇ ਹੱਟੇ ਡੇਢ ਨਿਕਲਿਆ ਵਾ ਮਾਲ। ਆਪਣੀ ਮੰਡੀ ਦੇ ਮਾਲ ਸਾਫ ਸੁਥਰਾ ਹੁੰਦਾ, ਵਧੀਆ ਮਾਲ।
ਉਹ ਕਿੱਥੇ ਤੇ ਲਿਆਉਂਦਾ? ਨਾਲਾਗੜ੍ਹ ਮੰਡੀ ਤੇ ਲਿਆਉਂਦਾ।
ਉਹ ਡੇਢ ਨਿਕਲਿਆ ਵਾ ਮਾਲ ਜਾਂਦੇ ਉਹ ਛੇ ਵਜੇ ਲੈਣ। ਅਸੀਂ ਅਸੀਂ ਜਾਂਦੇ ਦੋ ਵਜੇ ਰਾਤ ਨੂੰ,
ਇਹਦੇ ਫਿਰ ਡੇਟ ਲਿਖੀ ਵੀ, ਇਹਦੇ ਪਰ ਲਿਖੀ ਵੀ ਡੇਟ। ਅੱਧਾ ਕਿਲੋ ਅੱਧਾ ਪਾਈ।
ਅਸੀਂ ਜਾਂਦੇ ਦੋ ਵਜੇ ਰਾਤ ਨੂੰ।
ਆਦਾ ਤੇਰੇ ਨਾਲ ਤਾਂ ਵਧੀਆ ਉਹਦਾ, ਸੱਠ ਰੁਪਏ ਨੂੰ ਰਾਟ ਪਾਇਆ ਵਾ ਨਾ, ਗਲਾ ਪਾੜਿਆ ਪਿਆ ਆਪਣਾ।
ਉਹ ਐਸੇ ਪਾੜਦੇ ਰਹਿੰਦੇ
ਹਾਂ, ਉਹ ਏਦਾਂ ਹੀ ਪਾੜਦੇ ਰਹਿੰਦੇ।
ਉਹ ਹੁਣ ਆਇਆ ਕਿਆ ਵੀ ਉਹ ਅੱਧ ਨੂੰ ਰੰਗ ਕਰਿਆ ਵਾ ਤਾਂ ਨਾ ਕਹਿੰਦੀ ਕਿਤੇ।
ਉਹ ਸਾਲਾ ਇੱਥੇ ਪਾੜਦੇ ਰਹਿੰਦੇ ਆ ਉਹ।
ਗੋਭੀ ਉਸਤਾਦ ਕਿਆ ਰੇਟ ਆ?
ਪੰਜਾਹ ਰੁਪਏ ਦੇ ਦੋ ਕਿਲੋ।
ਪੰਜਾਹ ਦੇ ਦੋ ਕਿਲੋ।
ਆ ਲੈ
ਹਾਂ,
ਦੋ ਕਿਲੋ ਕਰ ਦੇ।
ਘਰ ਨੂੰ ਘਰ ਨੂੰ ਦੋ ਕਿਲੋ ਲੈ ਕੇ ਲੱਗੇ ਆ।
ਹਾਂ, ਉਹ ਕਿੰਨੇ ਦੀ
ਅੱਛਾ, ਦੋ ਕਿਲੋ ਐਕਸਟਰਾ ਲੈ ਦੀ ਕਰ ਦਿਓ।
ਲਾ ਕੱਟੀ।
ਕਿੰਨਾ ਟਾਈਮ ਹੋ ਗਿਆ ਤੂੰ ਚਾਲੀ ਦਾ ਅਦਰਕ ਹੋ ਗਿਆ ਸੱਠ ਰੁਪਏ ਦੀ।
ਓ ਯਾਰ ਹੱਦ ਕਰਦਾ, ਤੈਨੂੰ ਮੈਂ ਕਹੀ ਜਾਂਦਾ ਸੱਠ ਰੁਪਏ, ਮੈਂ ਉਹ ਤੋਂ ਹੀ ਲੈ ਲੂੰਗਾ ਸੱਠ ਰੁਪਏ ਕਿਲੋ ਨੂੰ, ਤੂੰ ਤਾਂ ਹੋਰੇ ਪਾਸੇ ਚੱਲੀ ਜਾਂਦਾ।
ਪੰਜਾਹ ਦਾ ਅੱਧਾ ਕਿਲੋ।
ਉਹ ਕਾਹਨੂੰ ਤੀਹ ਰੁਪਏ ਦਾ ਅੱਧਾ ਕਿਲੋ ਦਿੰਦਾ, ਸੱਠ ਦਾ ਕਿਲੋ ਦਿੰਦਾ ਮੈਂ ਤੈਨੂੰ ਕਹਿੰਦਾ। ਫਿਰ ਮੈਂ ਮੂਰਖ ਆ, ਮੈਂ ਤਾਂ ਇੱਥੇ ਤੇ ਲੈ ਕੇ ਜਾਊਂਗਾ ਤੇਰੇ ਕੋਲ ਤੇ। ਉਹ ਹਾਕਾ ਮਾਰਦਾ ਸੱਠ ਰੁਪਏ ਨੂੰ, ਤੇਰੇ ਨਾਲ ਤੇ ਅਦਰਕ ਵਧੀਆ ਉਹਦਾ।
ਲਾ ਲਓ।
ਇਹ ਤੇਰੇ ਹੋ ਗਏ ਹੁਣ,
ਇਹ ਕਿੰਨੇ ਕਿੰਨੇ?
ਮੈਨੂੰ ਹੁਣ ਜੇਬ ਤੇ ਕਿਆ ਦੋਨਾਂ ਖਾ ਹੋ ਗਈ ਤੇਰੀ ਹੁਣ ਦੋ ਦੋ ਕਿਲੋ।
ਦੋ ਦੋ ਕਿਲੋ ਪਾਤੇ ਦਾਦੀ। ਹਾਂ ਠੀਕ ਆ। ਕੋਈ ਬੜਾ ਲਫਾਫਾ ਦੇ ਦਿਓ ਅੰਕਲ ਜੀ। ਹੈਗਾ ਹੈ ਨਹੀਂ?
ਆ ਲਓ।
ਲਾਲ ਦੇਸੀ ਟਮਾਟਰ।
ਹੋਰ ਕਿਆ ਕਿਆ
ਗਾਜਰਾਂ ਕਿਹਾ ਤਾਂ ਆਲੂ ਕਿਹਾ ਹੈ। ਗਾਜਰਾਂ ਮੈਂ ਵੀ ਦੋ।
ਆਲੂ ਉਹ ਕਹਾਂ ਜਾਂਦਾ
ਹਾਂ ਹਾਂ, ਇੱਥੇ ਹੀ ਰੱਖ ਦੋ ਨੇ ਸਮਾਨ ਭਾਜੀ, ਇੱਥੇ ਪਿਆ ਰਵੇ। ਓਕੇ। ਬੜੇ ਠੰਡੇ ਜੇ ਬੋਲੇ।
ਠੰਡਾ।
ਠੰਡ
ਆਲੂ ਕਿਵੇਂ ਪੁੱਤ?
तीन किलो सौ
ਸਾਢੇ ਤਿੰਨ, ਚਾਰ,
डाल नहीं तब
ਵਿੱਚੇ ਹੀ ਹੋ ਗਿਆ। ਨਹੀਂ ਨਹੀਂ, ਕੋਈ
ਚੱਲ ਸਾਢੇ ਤਿੰਨ ਕਿਲੋ ਕਰ ਦੇ
चलो ठीक।
ਤੂੰ ਤਾਂ ਜਮਾ ਹੀ ਪਿੱਛੇ ਹੋ ਗਿਆ ਵੀ ਮੈਂ ਤਾਂ ਦੇ ਹੀ ਨਹੀਂ ਸਕਦਾ ਬਸ ਹੁਣ।
तो आधा किलो तो मान चलते हैं, आपको पूरा ही एक किलो मांगूंगे आपको लॉस जाएगा।
ਚਲੋ ਕੋਈ ਗੱਲ ਨਹੀਂ, ਕੋਈ। ਹੂੰ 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 ਹੂੰ।
एक मिनट रुकिए, ये लीजिए।
ਬਸ। ਆ ਲੈ ਫੜ।
ਗਾਜਰਾਂ ਉਹ ਪਿੱਛੇ ਹੀ ਪਈਆਂ ਤੁਹਾਡੇ ਨਾਲ।
एगो चीज भेज, एगो चीज भेजिए।
ਗਾਜਰਾਂ ਕਿਵੇਂ? ਡੈਡੀ ਕਿੱਥੇ ਤੇਰਾ, ਪਹਿਲਾਂ ਮੈਨੂੰ ਇਹ ਦੱਸ। ਰੋਟੀ ਖਾਣਗੇ। ਗਾਜਰਾਂ ਕਿਆ ਰੇਟ ਆ? ਖੀਰਾ ਕਿਆ ਰੇਟ ਆ ਮੀਆਂ ਜੀ?
ਗੱਲ ਨਹੀਂ।
ਪਾ ਦੇ ਪਾ ਥੋੜਾ ਪਾਓ थोड़ा तुम करो, मैं डाल लिया तुम करो। बाकी थोड़ा बहुत बढ़िया बढ़िया साफ बढ़िया करके।
सौदा जाए।
हाँ।
डालो तुम, डालो, पहले रेड कर लूंगा, तुम डालो, तुम डालने तुम बड़ी बड़ी।
ਗਾਜਰਾਂ ਨਹੀਂ ਹੈਗੀਆਂ ਮੀਆਂ ਜੀ ਤੁਹਾਡੇ ਕੋਲ?
गाजर गाजर नहीं है जी आज।
ਅੱਛਾ,
हाँ
ਤੁਸੀਂ ਬਹੁਤ ਦਿਨਾਂ ਬਾਅਦ ਦਿਖੇ ਹੋ, ਬਹੁਤ ਜ਼ਿਆਦਾ।
हाँ जी हाँ जी, बहुत दिन के बाद आए हैं।
ਅਸੀਂ ਬਹੁਤ, ਮੈਂ ਕਹਿੰਦੀ ਸਬਜ਼ੀ ਬਹੁਤ ਲੈ ਗਏ ਸੀਗੇ ਉਰੇ ਤੋਂ ਵੀ, ਠੀਕ ਆ, ਪਰਸੋਂ ਚੌਥੇ ਵੀ ਆਏ ਸੀਗੇ ਅਸੀਂ ਤੇ ਤੁਹਾਨੂੰ ਦੇਖਿਆ ਸੀ, ਪਰ ਤੁਸੀਂ ਮਿਲੇ ਨਹੀਂ।
अच्छा हाँ जी, अच्छा जी,
ਮੈਂ ਕਿਹਾ ਕਿਤੇ ਗਏ ਵੇ ਹੋਣੇ ਆ। ਚਲੋ ਰਿਹਾ ਕਰੋ ਦੁਕਾਨ ਤੇ।
हाँ जी, दुकान पे रहते हैं मगर थोड़ा सा काम था जी।
ਹਾਂ, ਸਭ ਕੁਝ ਦੇਖਣਾ ਪੈਂਦਾ।
हाँ चाय ले आऊँ? चाय थोड़ी थोड़ी ले रहे हो, थोड़ी सी।
नहीं बस शुक्रिया, thank you. नहीं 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 नहीं, कुछ नहीं पीना, कुछ नहीं पीना। आपने हंस के हमको बुला लिया, और क्या चाहिए।
ये तो हमारी इतनी सौदा खरीदते थे ना दुकान की, उम्र रेडी की रेडी खत्म कर देते थे सौदा हमारी ये। और देख लो इतनी मोहब्बत प्यार कि यहाँ पे आना, देख लो ये अंदाजा लगाओ तुम।
हाँ, यहीं आते हैं। हाँ, मैं देखो शादी कर कर फिर भी यहीं आती हूँ, देख लो।
हाँ यहीं पर ही आती हो आप। हाँ हाँ जी, ये देखो तुम, ये अंदाजा लगाओ तुम पहले।
हाँ ਚਲੋ ਗਾਜਰਾਂ ਉਹਨਾਂ ਨੂੰ ਪੁੱਛ ਲਓ।
ਲੋ, thank you. ਗਾਜਰ ਕਿਵੇਂ ਆ ਸਰ?
गाजर ले लो, तीस रुपए किलो।
ਲੈ ਪਾ ਦੋ।
ਤੀਹ ਰੁਪਏ ਅਹ ਦੋ ਕਿਲੋ ਤਾਂ ਮੈਂ ਹੀ ਲੈਣੀ ਆ।
हो जाने
ਸਬਜ਼ੀ ਉਹ ਬਣਾਉਣੀ, ਗਜਰੇਲੇ ਵਾਸਤੇ ਨਹੀਂ ਹੈਗੀ ਇਹ, ਸਬਜ਼ੀ ਵਾਸਤੇ ਆ।
ਨਹੀਂ, ਅਚਾਰ ਪਾਉਣਾ ਮੈਂ ਤਾਂ।
ले लो ले
ਹਾਂ, ਫੇਰ ਫੇਰ ਪੈ ਜਾਣਾ ਇਹਦਾ।
ਘਰ ਨੂੰ ਦੇਖ ਲਓ, ਘਰ ਨੂੰ ਕਿੰਨੀ ਜਾਣੀ ਆ।
ਨਾ ਨਾ, ਮੈਂ ਤਾਂ ਨਹੀਂ ਮੰਗਾਣੀ ਗਾਜਰ, ਮੈਂ ਖਾ ਕੇ ਖੁਸ਼
ਅੱਛਾ, ਮਾਸੀ ਨੇ ਕਿਹਾ।
ਇਹ ਹੈ।
ਹਾਂ,
ਫਿਰ ਤੋਂ ਤਾਂ ਹੋ ਗਈ ਦੋ ਕਿਲੋ ਕਿ ਨਹੀਂ?
थोड़ी और
सब बोलो सब
ਸਿਮਰਾਈ ਮਾਰਕੀਟ
मार्केट नहीं है, पाँच किलो बाटा ही है लाल बाबा।
ਇਹ ਵੀ ਨਹੀਂ ਹੋਈ ਸਾਲੀ, ਤਾਂ ਸਾਰੀ ਉਹ ਚਾਰ ਕਿਲੋ ਨਹੀਂ ਹੋਣੀ ਫਿਰ।
कितने का पना है?
ਹਾਂ।
थोड़ा बच गया, टाइम में रेट लगा दिया ना मतलब चलो
ਹਲੇ ਵੀ ਰਹਿੰਦੀ। ਹੋ ਗਿਆ।
बाजू।
मान देख रहा अंकल है।
दस रुपए दो।